ਕੀ ਇਹ ਅੰਮ੍ਰਿਤ ਛਕਾਉਣਾ, ਗੁਰੂ ਵਾਲੇ ਬਣਾਉਣਾ ਤੇ ਨਸ਼ੇ ਛਡਾਉਣਾ, ਪੰਜਾਬ 'ਚ ਅੱਗ ਲਾਉਣਾ ਹੁੰਦਾ? ਇੱਕ ਪ੍ਰੋਟੋਕੋਲ ਆ ਮੈਂਬਰ ਪਾਰਲੀਮੈਂਟ ਦਾ, ਉਹਦੀ ਫੈਮਿਲੀ ਦਾ, ਇਹਨੇ ਬ੍ਰੇਕ ਕੀਤਾ। ਇਹ ਮੈਨੂੰ ਲੱਗਦਾ ਇਹਨੂੰ ਕਿਵੇਂ ਪਤਾ ਲੱਗਾ ਪੈਸਾ? ਜੇ ਕੋਈ ਪੈਸਾ ਇਕੱਠਾ ਕੀਤਾ, ਤੁਸੀਂ ਕਾਰਵਾਈ ਕਰੋ। SP ਹਰਪਾਲ ਸਿੰਘ ਨੇ ਜੋ ਉੱਥੇ ਜਿਸ ਤਰ੍ਹਾਂ ਵਤੀਰਾ ਕੀਤਾ, ਐਂ ਲੱਗਦਾ ਆਪਣੇ ਪੋਲੀਟੀਕਲ ਆਕਾਵਾਂ ਨੂੰ ਖੁਸ਼ ਕਰਨ ਲਈ ਤੇ ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਵਾਲੇ ਇਹਨਾਂ ਦਾ ਰੋਲ ਸੀ, ਨਾ ਕਿ ਇੱਕ ਪੁਲਿਸ ਅਫਸਰ ਦਾ ਰੋਲ ਸੀਗਾ। ਮੈਂ SP ਹਰਪਾਲ ਸਿੰਘ ਨੂੰ ਕਹਿਣਾ ਚਾਹੁੰਦਾ, ਅੱਗ ਉਦੋਂ ਲੱਗੀ ਸੀ ਜਦੋਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਸੀ। ਅੱਗ ਉਦੋਂ ਲੱਗੀ ਆ ਜਦੋਂ ਬੱਚੇ ਨਸ਼ਿਆਂ 'ਚ ਮਰ ਰਹੇ ਸੀਗੇ। ਜਦੋਂ ਭਗਵੰਤ ਸਿੰਘ ਬਾਜੇਕੇ ਆਏ ਇੱਥੇ ਕੋਰਟ ਦੇ ਵਿੱਚ, ਪ੍ਰੈਸ ਨੇ ਉਹਨਾਂ ਨੂੰ ਪੁੱਛਿਆ, ਉਹਨਾਂ ਕੰਡੈਮ ਕਰਤਾ ਵੀ ਜੋ ਗਲਤ ਆ, ਮੈਂ ਕੋਈ ਇਦਾਂ ਦੀ ਸਟੇਟਮੈਂਟ ਦਿੱਤੀ। ਹਰਪਾਲ ਸਿੰਘ ADCP Amritsar ਨੇ ਉਹਨੂੰ ਥ੍ਰੈਟਨ ਕੀਤਾ, ਤੂੰ ਇਦਾਂ ਕਿਉਂ ਬੋਲਿਆ? ਜਦੋਂ ਸਰਕਾਰ ਅਸੀਂ ਜੋ ਕਹਿ ਰਹੀ, ਪੁਲਿਸ ਕਹਿ ਰਹੀ ਸਹੀ ਆ, ਤੂੰ ਕਿਉਂ ਗਲਤ ਬੋਲਿਆ? ਤੂੰ ਪੁਲਿਸ ਤੇ ਐਲੀਗੇਸ਼ਨ ਕਿਉਂ ਲਾ ਰਿਹਾ? ਜੇ ਨਹੀਂ ਮਿਲਾਉਣਾ, ਤੁਸੀਂ ਕਾਨੂੰਨ ਦੇ ਵਿੱਚ ਨਹੀਂ ਹੈਗੇ, ਬਟ ਤੁਸੀਂ ਕਹਿ ਸਕਦੇ ਕਾਨੂੰਨ ਇਜਾਜ਼ਤ ਨਹੀਂ ਦਿੰਦਾ, ਅਸੀਂ ਨਹੀਂ ਮਿਲਾ ਸਕਦੇ। ਬਟ ਇਹ ਕਹਿਣਾ ਵੀ ਤੁਸੀਂ ਜੋ ਕਰਨਾ ਕਰ ਲਓ, ਤੁਸੀਂ ਪੈਸੇ ਇਕੱਠੇ ਕਰ ਲਏ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇਹ ਸਟੇਟਮੈਂਟ ਦਿੱਤੀ ਹੈ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ। ਕੁਝ ਦਿਨਾਂ ਦੇ ਵਿੱਚ ਪਹਿਲੋਂ ਆਪਾਂ ਇੱਕ ਵੀਡੀਓ ਜਿਹੜੀ ਚਰਚਾ 'ਚ ਹੋਈ ਸੀ, ਉਹਦੀ ਗੱਲਬਾਤ ਕਰਾਂਗੇ ਅੱਜ, ਜਿਸ ਦਿਨ SP ਹਰਪਾਲ ਸਿੰਘ ਜੀ ਤੇ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਕਿ ਇਸ ਟਾਈਮ ਖਡੂਰ ਸਾਹਿਬ ਤੋਂ MP ਹੈ, ਉਹਨਾਂ ਦੇ ਮਾਤਾ ਜੀ ਦੇ ਵਿੱਚ ਤਿੱਖੀ ਬਹਿਸ ਹੋਈ। ਉਸ ਬਹਿਸ ਤੋਂ ਬਾਅਦ ਦੇ ਵਿੱਚ ਉਹ ਵੀਡੀਓ ਵਾਇਰਲ ਹੁੰਦੀ ਆ, ਜਵਾਬ ਤਲਬੀ ਹੋ ਜਾਂਦੀ ਹੈ ਕਿਤੇ ਨਾ ਕਿਤੇ, ਜੇ ਆਪਾਂ ਪ੍ਰਸ਼ਾਸਨ ਦੀ ਕਰਦੇ ਆ ਗੱਲ ਤੇ, ਕਿਉਂਕਿ ਜਦੋਂ ਆਪਸੀ ਖਿੱਚੋਤਾਣ ਹੋਈ, ਖਿੱਚੋਤਾਣ ਤੋਂ ਬਾਅਦ ਦੇ ਵਿੱਚ ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪੱਖ ਵਾਲੇ ਪਾਸੇ ਜਾਂਦੇ ਆ ਤੇ ਐਡਵੋਕੇਟ ਸਾਹਿਬ ਲੀਗਲ ਕਾਰਵਾਈ ਪਾਸੇ ਤੁਰ ਪੈਂਦੇ ਆ। ਤੇ ਕਰਨਵੀਰ ਸਿੰਘ ਪੰਨੂ, ਜਿਹੜੇ ਕਿ ਉਹਨਾਂ ਦੇ ਲੀਗਲ ਐਡਵਾਈਜ਼ਰ ਵੀ ਆ, ਉਹਨਾਂ ਦੇ ਨਾਲ ਬੈਠਦੇ ਉੱਠਦੇ ਆ, ਉਹਨਾਂ ਨੇ ਇੱਕ ਸੁਨੇਹਾ ਦਿੱਤਾ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਅਸੀਂ 5 ਦਿਨ ਦਾ ਸਮਾਂ ਦਿੱਤਾ ਹੋਇਆ SP ਸਾਹਿਬਾਨ ਨੂੰ, ਜੋ ਲਿਖਤੀ ਤੌਰ ਤੇ ਜਾਂ ਮਾਫੀ ਨਹੀਂ ਮੰਗਦੇ ਜਨਤਕ ਤੌਰ ਤੇ, ਤੇ ਅਸੀਂ ਫਿਰ ਕਾਨੂੰਨੀ ਕਾਰਵਾਈ ਕਰਾਂਗੇ। ਇਸੇ ਹੀ ਗੱਲ ਤੇ ਆਪਾਂ ਕਰਨਵੀਰ ਸਿੰਘ ਪੰਨੂ ਸਾਡੇ ਨਾਲ ਜੁੜੇ ਹੋਏ ਆ, ਜਿਹੜੇ ਐਡਵੋਕੇਟ ਸਾਹਿਬ ਆ, ਗੱਲਬਾਤ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਵੋਕੇਟ ਸਾਹਿਬ, ਕੀ ਲੈ ਕੇ ਆਏ ਹੋ? ਜਿਹੜਾ ਸੁਨੇਹਾ ਤੁਹਾਡਾ ਗਿਆ, ਕਿੱਦਾਂ ਦਾ ਸੁਨੇਹਾ ਤੁਸੀਂ ਦਿੱਤਾ ਹੋਇਆ ਉਧਰਲੇ ਪਾਸੇ, ਜੇ ਆਪਾਂ ਗੱਲ ਕਰੀਏ SP ਹਰਪਾਲ ਸਿੰਘ ਜੀ ਨੂੰ, ਤੇ ਕੀ ਸੁਨੇਹਾ ਉਹਨਾਂ ਤੱਕ ਸੀਮਤ ਆ ਕਿ ਉਹਨਾਂ ਤੋਂ ਉੱਪਰ ਅਫਸਰਸ਼ਾਹੀ ਨੂੰ ਵੀ ਗਿਆ ਹੋਵੇਗਾ?
ਜੀ, ਜਿਹੜੀ ਇੱਕ ਬਹੁਤ ਹੀ ਸ਼ਰਮਨਾਕ ਘਟਨਾ ਹੋਈ ਆ 31 ਜੁਲਾਈ 2025 ਨੂੰ, ਜਿਸ ਦਾ ਮੁੱਖ ਸੂਤਰਧਾਰ ADCP ਹਰਪਾਲ ਸਿੰਘ, ਜੋ ਉਹਨਾਂ ਨੇ ਮੈਂਬਰ ਪਾਰਲੀਮੈਂਟ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੇ ਖਿਲਾਫ ਜੋ ਬੋਲੇ ਆ, ਉਹਨਾਂ ਦੇ ਮਾਤਾ ਜੀ ਦੇ ਨੂੰ ਬੜੇ ਗਲਤ ਢੰਗ ਨਾਲ ਉਹਨਾਂ ਐਡਰੈਸ ਕੀਤਾ। ਜੋ ਇਨਸੀਡੈਂਟ ਵਾਪਰਿਆ, ਉਹਦੇ ਸਬੰਧ ਦੇ ਵਿੱਚ ਅਸੀਂ ਇੱਕ ਇਹਨਾਂ ਨੂੰ ਲੀਗਲ ਨੋਟਿਸ ਦਿੱਤਾ, ਕਿਉਂਕਿ ਜੋ ਇਹਨਾਂ ਨੇ SP ਹਰਪਾਲ ਸਿੰਘ ਨੇ ਜੋ ਉੱਥੇ ਜਿਸ ਤਰ੍ਹਾਂ ਵਤੀਰਾ ਕੀਤਾ, ਐਂ ਲੱਗਦਾ ਆਪਣੇ ਪੋਲੀਟੀਕਲ ਆਕਾਵਾਂ ਨੂੰ ਖੁਸ਼ ਕਰਨ ਲਈ ਤੇ ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਵਾਲੇ ਇਹਨਾਂ ਦਾ ਰੋਲ ਸੀ, ਨਾ ਕਿ ਇੱਕ ਪੁਲਿਸ ਅਫਸਰ ਦਾ ਰੋਲ ਸੀਗਾ। ਉੱਥੇ ਮੈਨ ਹੈਂਡਲ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਤੇ ਹੋਰ ਜੋ ਵੀ ਬੀਬੀਆਂ ਸੀਗੀਆਂ ਉਹਨਾਂ ਦੇ ਨਾਲ, ਉਹਨਾਂ ਨੂੰ ਥ੍ਰੈਸ਼ਿੰਗ ਕੀਤੀ ਗਈ, ਬੜੇ ਗਲਤ ਕਮੈਂਟਸ ਪਾਸ ਕੀਤੇ, ਗਲਤ ਰਿਮਾਰਕਸ ਦਿੱਤੇ ਗਏ। ਤੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ 16 ਲੱਖ ਲੋਕਾਂ ਦੇ ਚੁਣੇ ਹੋਏ ਨੇ ਨੁਮਾਇੰਦੇ ਨੇ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ, ਉਹਨਾਂ ਨੂੰ ਇਹ ਕਿਹਾ ਗਿਆ ਵੀ ਇਹਨਾਂ ਨੇ ਪੰਜਾਬ 'ਚ, ਤੇਰੇ ਮੁੰਡੇ ਨੇ ਪੰਜਾਬ 'ਚ ਅੱਗ ਲਾ ਦਿੱਤੀ। ਭਾਈ ਅੰਮ੍ਰਿਤਪਾਲ ਸਿੰਘ ਅੱਗ ਬੁਝਾਉਣ ਵਾਲਾ ਸੀ, ਜਿਨ੍ਹਾਂ ਨੂੰ ਤੁਸੀਂ ਜੇਲ੍ਹ 'ਚ ਸੁੱਟਤਾ। ਮੈਂ SP ਹਰਪਾਲ ਸਿੰਘ ਨੂੰ ਕਹਿਣਾ ਚਾਹੁੰਦਾ, ਅੱਗ ਉਦੋਂ ਲੱਗੀ ਸੀ ਜਦੋਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਸੀ। ਅੱਗ ਉਦੋਂ ਲੱਗੀ ਆ ਜਦੋਂ ਬੱਚੇ ਨਸ਼ਿਆਂ 'ਚ ਮਰ ਰਹੇ ਸੀਗੇ। ਅੱਗ ਉਦੋਂ ਲੱਗੀ ਸੀ ਜਦੋਂ ਮਾਸ ਮਾਈਗ੍ਰੇਸ਼ਨ ਪੰਜਾਬ ਤੋਂ ਹੋ ਰਹੀ ਸੀ ਤੇ ਲੋਕ ਸਿੱਖੀ ਤੋਂ ਟੁੱਟ ਰਹੇ ਸੀ। ਭਾਈ ਅੰਮ੍ਰਿਤਪਾਲ ਸਿੰਘ ਨੇ ਦੁਬਈ ਤੋਂ ਆ ਕੇ ਲੋਕਾਂ ਨੂੰ ਸਿੱਖੀ ਵੱਲ ਜੋੜਨ ਲਈ ਪ੍ਰੇਰਿਤ ਕੀਤਾ, ਗੁਰੂ ਵਾਲੇ ਬਣਾਉਣ ਲਈ ਪ੍ਰੇਰਿਤ ਕੀਤਾ, ਨਸ਼ੇ ਛੱਡ ਕੇ ਤੇ ਵਧੀਆ ਕੰਮ ਕਰਨ ਲਈ ਪ੍ਰੇਰਿਤ ਕੀਤਾ। ਇਹੋ ਜਿਹੇ ਜੇ ਲੋਕੀ ਆ ਕੇ ਸਮਾਜ ਨੂੰ ਕੁਝ ਪ੍ਰੋਡਕਟਿਵ ਕਰਨਾ ਚਾਹੁੰਦੇ ਹੋ ਤੇ ਉਦੋਂ ਆ ਕੇ ਅਸੀਂ ਇਹ ਪੁਲਿਸ ਅਫਸਰ ਹੋਣ ਦੇ ਨਾਤੇ ਇੱਦਾਂ ਰਿਮਾਰਕਸ ਪਾਸ ਕਰਦੇ, ਇਹ ਕੋਈ ਵਧੀਆ ਗੱਲ ਨਹੀਂ। ਇਹ ਤੇ ਐਂ ਲੱਗਦਾ ਸੀ ਜਿਵੇਂ ਉਹ ਕੋਈ ਨਿੱਜੀ ਆਪਣੀ ਕੱਢ ਰਹੇ ਹੋਣ।
ਪੰਨੂ ਸਾਹਿਬ, ਆਪਸੀ ਖਿੱਚੋਤਾਣ ਦਾ ਕਾਰਨ ਕੀ ਬਣਿਆ ਉਦੋਂ? ਤੁਸੀਂ ਵੀ ਉੱਥੇ ਮੌਜੂਦ ਸੀ, ਕੁਝ ਸਮੇਂ ਬਾਅਦ ਤੁਸੀਂ ਪਹੁੰਚ ਗਏ ਸੀ ਉੱਥੇ, ਕਾਰਨ ਕੀ ਬਣਿਆ ਸੀ ਉਹਨਾਂ ਨੇ?
ਇਹ ਜੀ ਦੋ ਇਨਸੀਡੈਂਟ ਹੋਏ ਜੀ ਉਸ ਦਿਨ, ਇੱਕ ਇਨਸੀਡੈਂਟ ਨਹੀਂ ਹੋਇਆ, ਦੋ ਇਨਸੀਡੈਂਟ ਹੋਏ। ਪਹਿਲੋਂ ਕਿ ਇੱਕ ਮੀਡੀਆ ਨੇ ਤੇ ਸਰਕਾਰ ਨੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇੱਕ ਬੜਾ ਵੱਡਾ ਨੈਰੇਟਿਵ ਚਲਾਇਆ ਸੀ on the instance of allege ਜਿਹੜੀ ਇੱਕ ਸਟੇਟਮੈਂਟ ਕਹਿੰਦੇ ਸੀ ਭਗਵੰਤ ਸਿੰਘ ਬਾਜੇਕੇ ਦੀ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨਸ਼ਾ ਕਰ ਰਹੇ ਨੇ।
ਨਸ਼ਿਆਂ ਦੀ ਗੱਲ।
ਜਦ ਕਿ ਜਦੋਂ ਭਗਵੰਤ ਸਿੰਘ ਬਾਜੇਕੇ ਆਏ ਇੱਥੇ ਕੋਰਟ ਦੇ ਵਿੱਚ, ਪ੍ਰੈਸ ਨੇ ਉਹਨਾਂ ਨੂੰ ਪੁੱਛਿਆ, ਉਹਨਾਂ ਕੰਡੈਮ ਕਰਤਾ ਵੀ ਜੋ ਗਲਤ ਆ, ਮੈਂ ਕੋਈ ਇੱਦਾਂ ਦੀ ਸਟੇਟਮੈਂਟ ਦਿੱਤੀ। ਪੁਲਿਸ ਨੇ ਜੋ ਸਟੇਟਮੈਂਟਸ ਕਹਿ ਰਹੀਆਂ, ਮੈਨੂੰ ਕੁੱਟ ਮਾਰ ਕੇ ਖਾਲੀ ਪੇਜਾਂ ਤੇ ਸਾਈਨ ਕਰਾ ਕੇ, ਮੈਨੂੰ ਨਹੀਂ ਪਤਾ ਉੱਤੇ ਕੀ ਲਿਖਿਆ, ਐਸੀ ਕੋਈ ਗੱਲ ਨਹੀਂ। ਤੇ ਜਦੋਂ ਉਹਦੇ ਖਿਲਾਫ ਹੀ ਹਰਪਾਲ ਸਿੰਘ ADCP Amritsar ਨੇ ਉਹਨੂੰ ਥ੍ਰੈਟਨ ਕੀਤਾ, ਤੂੰ ਇੱਦਾਂ ਕਿਉਂ ਬੋਲਿਆ, ਤੈਨੂੰ ਖਬਰਦਾਰ, ਤੈਨੂੰ ਹੋਰ ਕੇਸਾਂ 'ਚ ਉਲਝਾ ਦਾਂਗੇ। ਉਹਨੂੰ ਮਿਸਹੈਂਡਲ ਕੇ ਗਾਲਾਂ ਕੱਢੀਆਂ।
ਇਹ ਆਪਸ ਵਿੱਚ ਗੱਲਬਾਤ ਹੋਈ ਕੋਈ ਉਹਨਾਂ ਦੀ?
ਹਾਂ, ਉਹਨਾਂ ਨੂੰ ਅੰਦਰ ਖੜ ਕੇ ਇੱਕ ਬਖਸ਼ੀ ਖਾਨੇ ਜੇਲ੍ਹ ਦੇ ਅੰਦਰ ਇੱਕ, ਸੌਰੀ, ਕੋਰਟ ਪ੍ਰੀਮਿਸਿਸ ਦੇ ਅੰਦਰ ਇੱਕ ਸੈੱਲ ਹੁੰਦਾ ਜਿੱਥੇ ਮੁਲਜ਼ਮਾਂ ਨੂੰ ਜਾ ਕੇ ਖਿਲਾਰਦੇ ਆ।
ਦੋਸ਼ੀਆਂ ਨੂੰ। ਉੱਥੇ ਖੜ ਕੇ, ਉੱਥੇ ਲਿਜਾ ਕੇ ਇਹਨੂੰ ਮੈਨ ਹੈਂਡਲ ਕੀਤਾ, ਥ੍ਰੈਸ਼ਿੰਗ ਕੀਤੀ ਗਈ, ਗਾਲਾਂ ਕੱਢੀਆਂ ਗਈਆਂ ਤਾਂ ਥ੍ਰੈਟਨ ਕੀਤਾ ਗਿਆ ਤੈਨੂੰ, ਤੂੰ ਇਦਾਂ ਸਟੇਟਮੈਂਟ ਕਿਉਂ ਦਿੱਤੀ? ਜਦੋਂ ਸਰਕਾਰ ਅਸੀਂ ਜੋ ਕਹਿ ਰਹੀ, ਪੁਲਿਸ ਕਹਿ ਰਹੀ ਸਹੀ ਆ, ਤੂੰ ਕਿਉਂ ਗਲਤ ਬੋਲਿਆ, ਤੂੰ ਪੁਲਿਸ ਤੇ ਐਲੀਗੇਸ਼ਨ ਕਿਉਂ ਲਾ ਰਿਹਾ? ਤੇ ਉਸ ਤੋਂ ਬਾਅਦ ਉਹਨੇ ਸਾਡੇ ਨੋਟਿਸ ਦੇ ਵਿੱਚ ਲਿਆਂਦਾ ਤੇ ਅਸੀਂ ਜੱਜ ਸਾਹਿਬ ਦੇ, ਐਡੀਸ਼ਨਲ ਜੱਜ ਸਾਹਿਬ ਦੇ ਨੋਟਿਸ 'ਚ ਲਿਆਂਦਾ ਤੇ ਉਹਨਾਂ ਰਿਟਨ ਦੇ ਵਿੱਚ ਕੰਪਲੇਂਟ ਦਿੱਤੀ ਵੀ ਹੈ ਇਹਦੇ ਸਬੰਧ ਦੇ ਵਿੱਚ। ਉਸ ਤੋਂ ਬਾਅਦ ਦੂਜਾ ਅਕਰੈਂਸ, ਦੂਜਾ ਇਨਸੀਡੈਂਟ ਹੁੰਦਾ ਹੈ, ਥੱਲੇ ਆ ਕੇ ਪਹਿਲੋਂ ਫੈਮਲੀਜ਼ ਨੂੰ ਕਹਿੰਦੇ ਰਹੇ ਵੀ ਤੁਹਾਨੂੰ ਮਿਲਾ ਦਾਂਗੇ।
ਮਿਲਾ ਦਾਂਗੇ।
ਫੈਮਲੀਜ਼ ਨੂੰ ਉਹਨਾਂ ਨੂੰ ਇੰਨਾ ਆ ਵਿਸ਼ਵਾਸ ਦਵਾਇਆ, ਉਹਨਾਂ ਦੀ ਡਿਮਾਂਡ ਨਹੀਂ ਸੀ ਕਿ ਉਹ ਕਹਿੰਦੇ ਸੀ ਤੁਸੀਂ ਇੱਥੇ ਉਹ ਸਿਰਫ
ਇਹ ਪਰਿਵਾਰ ਦੀ ਕੋਈ ਗੱਲਬਾਤ ਹੋਈ ਸੀ ਪ੍ਰਸ਼ਾਸਨ ਨਾਲ ਉਦੋਂ, ਜਿੱਦਾਂ ਤੋਂ ਬਾਰ-ਬਾਰ ਪਰਿਵਾਰ ਕਹਿ ਰਹੇ ਸੀ ਕਿ ਸਾਨੂੰ ਮਿਲਾਉਣ ਦਾ ਵਾਅਦਾ ਕੀਤਾ ਗਿਆ ਸੀ?
ਇਹਨਾਂ ਆਪੇ ਉਹ ਪਰਿਵਾਰ ਤੇ ਐਕਚੁਅਲ ਆਏ ਸੀਗੇ ਵੀ ਢਾਈ ਢਾਈ ਸਾਲਾਂ ਬਾਅਦ ਇਹਨਾਂ ਨੂੰ ਲੈ ਕੇ ਆ ਰਹੇ ਆ, ਮਤਲਬ ਜੇਲ੍ਹ ਤੋਂ ਪਹਿਲੇ ਦੋ ਕੁ ਵਾਰੀ ਇਹਨਾਂ ਦੀ ਸ਼ਾਇਦ ਮੰਨ ਲਓ ਇਨ ਪਰਸਨ ਆਏ ਆ ਕੋਰਟ ਦੇ ਵਿੱਚ, ਤੇ ਉਹਨਾਂ ਨੂੰ ਇਹ ਉਹ ਪਰਿਵਾਰ ਤੇ ਆਏ ਸੀ ਆਪਣੇ ਵਕੀਲ ਸਾਹਿਬਾਨਾਂ ਨੂੰ ਮਿਲਣ ਲਈ, ਆਪਣੀ ਪ੍ਰੋਸੀਡਿੰਗ ਦੇਖਣ ਲਈ ਵੀ ਕੀ ਹੋ ਰਿਹਾ ਕੇਸ ਦਾ। ਇਹਨਾਂ ਆਖਿਆ ਕੋਈ ਨਹੀਂ, ਤੁਹਾਨੂੰ ਮਿਲਾ ਦਿੰਦੇ ਹਾਂ। ਤੁਸੀਂ ਪਹਿਲੋਂ ਤੇ ਇਹਨਾਂ ਨੇ ਸੀਲ ਕਰਤਾ ਏਰੀਆ, ਕਿਸੇ ਵਕੀਲ ਸਾਹਿਬਾਨ ਨੂੰ ਜਾਣ ਦੀ ਇਜਾਜ਼ਤ ਨਹੀਂ ਸੀ, ਮਤਲਬ ਰਿਸਟ੍ਰੇਨ ਕੀਤਾ ਗਿਆ। ਬਾਅਦ ਵਿੱਚ ਇਹਨਾਂ ਨੂੰ ਕਿਹਾ ਤੁਹਾਨੂੰ ਮਿਲਾ ਦਿੰਦੇ ਆ, ਤੇ ਜੇ ਨਹੀਂ ਮਿਲਾਉਣਾ, ਤੁਸੀਂ ਕਾਨੂੰਨ ਦੇ ਵਿੱਚ ਨਹੀਂ ਹੈਗੇ, ਬਟ ਤੁਸੀਂ ਕਹਿ ਸਕਦੇ ਕਾਨੂੰਨ ਇਜਾਜ਼ਤ ਨਹੀਂ ਦਿੰਦਾ, ਅਸੀਂ ਨਹੀਂ ਮਿਲਾ ਸਕਦੇ, ਬਟ ਇਹ ਕਹਿਣਾ ਵੀ ਤੁਸੀਂ ਜੋ ਕਰਨਾ ਕਰ ਲਓ, ਤੁਸੀਂ ਪੈਸੇ ਇਕੱਠੇ ਕਰ ਲਏ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇਹ ਸਟੇਟਮੈਂਟ ਦਿੱਤੀ ਹਰਪਾਲ ਸਿੰਘ।
ਉਹ ਕਹਿੰਦੇ ਕਿ ਅੱਗ ਲਾਈ ਹੋਈ ਆ ਪੰਜਾਬ 'ਚ।
ਹਾਂ, ਅੱਗ ਲਾਈ ਹੋਈ।
ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਮਾਤਾ ਜੀ ਨੂੰ ਕਿਹਾ ਸੀ SP ਹਰਪਾਲ ਸਿੰਘ ਨੇ ਕਿ ਤੇਰੇ ਪੁੱਤ ਨੇ ਤੇ ਪੰਜਾਬ 'ਚ ਅੱਗ ਲਾਈ ਹੋਈ ਹੈ।
ਹਾਂਜੀ, ਮੈਂ ਤੇ ਇਹਨੂੰ ਮੈਂ ਦੇਖਣਾ ਚਾਹੁੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੇ ਕੀ ਅੱਗ ਲਾਈ। ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨਿੱਘਰ ਚੁੱਕੀ ਜਵਾਨੀ ਨੂੰ ਮੋਢਾ ਦੇ ਕੇ ਤਾਂਹ ਚੁੱਕਿਆ, ਨਸ਼ੇ ਛੱਡ ਕੇ ਗੁਰੂ ਵਾਲੇ ਬਣਾਉਣ ਲਈ ਪ੍ਰੇਰਨਾ ਦਿੰਦਾ ਤੇ ਖਾਲਸਾ ਵਹੀਰ ਕੱਢੀ। ਕੀ ਇਹ ਅੰਮ੍ਰਿਤ ਛਕਾਉਣਾ, ਗੁਰੂ ਵਾਲੇ ਬਣਾਉਣਾ ਤੇ ਨਸ਼ੇ ਛਡਾਉਣਾ ਪੰਜਾਬ 'ਚ ਅੱਗ ਲਾਉਣਾ ਹੁੰਦਾ? ਇਹਨਾਂ ਨੂੰ ਮੈਨੂੰ ਤਾਂ ਐਂ ਲੱਗਦਾ ADCP ਹਰਪਾਲ ਸਿੰਘ ਦੇ ਕੋਈ ਪਰਸਨਲ ਇੰਟਰਸਟ ਸੀਗੇ, ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਸ਼ੇ ਦੇ ਖਿਲਾਫ ਆਵਾਜ਼ ਚੁੱਕ ਰਿਹਾ ਸੀਗਾ, ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਆਵਾਜ਼ ਚੁੱਕ ਰਿਹਾ ਸੀ ਤੇ ਨਸ਼ਿਆਂ ਤੋਂ ਜਵਾਨੀ ਨੂੰ ਬਚਾਉਣ ਲਈ ਇੱਕ ਮੂਵਮੈਂਟ ਚਲਾਈ ਗਈ ਸੀ। ਉਹਦੇ ਵਿੱਚ ਮੈਨੂੰ ਲੱਗਦਾ ਭਾਈ ਇਹ ਹਰਪਾਲ ਸਿੰਘ ADCP ਦੇ ਕੋਈ ਆਪਣੇ ਇੰਟਰਸਟ ਆ ਜਿਹੜੇ ਉਹਦੇ ਹਿੱਤਾਂ ਦੇ ਡਾਕਾ ਵੱਜਾ, ਤਾਂ ਜੋ ਇਹਨਾਂ ਪਰਸਨਲ ਹੋ ਕੇ ਇੱਕ ਜਿਹੜੀ ਆ ਸਟੇਟਮੈਂਟ ਪੁਲਿਸ ਅਫਸਰ ਸਟੇਟਮੈਂਟ ਦੀ, ਇਹ ਤੇ ਇੱਕ ਪੋਲੀਟੀਕਲ ਓਪੋਨੈਂਟ ਦੀ ਸਟੇਟਮੈਂਟ ਦੇ ਰਿਹਾ।
ਕਹਿੰਦੇ ਪਰਿਵਾਰ ਨੇ ਪੈਸਾ ਬੜਾ ਇਕੱਠਾ ਕਰ ਲਿਆ, ਕਹਿੰਦੇ ਰੱਜੇ ਨਹੀਂ ਅਜੇ ਤੱਕ, ਪੈਸਾ ਹੀ ਨਾ ਇਕੱਠਾ ਹੋ ਗਿਆ। ਉਹ ਮਾਤਾ ਜੀ ਆਹਮੋ ਸਾਹਮਣੇ ਗੱਲਾਂ ਬਾਤਾਂ ਸੀ, ਮੀਡੀਆ ਉੱਥੇ ਸੀ, ਅਸੀਂ ਉੱਥੇ ਸੀ ਉਸ ਟਾਈਮ।
ਇਹ ADCP ਇਹ ਦੱਸੇ, ਇਹ ਸਟੇਟਮੈਂਟ ਉਹਨੇ ਐਜ਼ ਅ ਪੁਲਿਸ ਅਫਸਰ ਦਿੱਤੀ ਹੈ ਕੋਰਟ 'ਚ।
ਤੁਹਾਨੂੰ ਕੀ ਲੱਗਦਾ, ਕਿਉਂਕਿ ਪੁਲਿਸ ਅਫਸਰ ਸੀ ਉਸ ਟਾਈਮ ਦੇ ਉੱਤੇ, ਉਹਦੇ ਡਿਊਟੀਆਂ ਲੱਗੀਆਂ ਹੋਈਆਂ ਸੀ।
ਉਹ ਹਾਂ, ਪੁਲਿਸ ਅਫਸਰ ਹੀ ਤੇ ਬਟ ਸਟੇਟਮੈਂਟ ਜਿਹੜਾ ਉਹ ਦੇ ਰਿਹਾ, ਉਹ ਇੱਕ ਪੋਲੀਟੀਕਲ ਪਾਰਟੀ ਦਾ ਐਕਟਿਵਿਸਟ ਹੋ ਕੇ ਦੇ ਰਿਹਾ। ਕਿ ਇਹ ਸਟੇਟਮੈਂਟ ਦੇਣੀ ਉਹਨੂੰ ਬਣਦੀ ਸੀ? ਇੱਕ ਪ੍ਰੋਟੋਕੋਲ ਆ ਮੈਂਬਰ ਪਾਰਲੀਮੈਂਟ ਦਾ, ਉਹਦੀ ਫੈਮਿਲੀ ਦਾ, ਇਹਨੇ ਬ੍ਰੇਕ ਕੀਤਾ। ਇਹ ਮੈਨੂੰ ਲੱਗਦਾ ਇਹਨੂੰ ਕਿਵੇਂ ਪਤਾ ਲੱਗਾ ਪੈਸਾ? ਜੇ ਕੋਈ ਪੈਸਾ ਇਕੱਠਾ ਕੀਤਾ ਤੁਸੀਂ ਕਾਰਵਾਈ ਕਰੋ।
ਮੇਅਰ ਇੱਕ ਐਲੀਗੇਸ਼ਨ ਲਾਉਣੇ।
ਹਾਂ, ਇਹ ਤਾਂ ਮਾਤਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਥੋੜ੍ਹੀ ਦੇਰ ਪਹਿਲਾਂ, ਉਹਨਾਂ ਨੇ ਕਿਹਾ।
ਹਾਂ, ਇੱਕ ਐਲੀਗੇਸ਼ਨ ਲਾਉਣੇ, ਇੱਕ ਐਲੀਗੇਸ਼ਨ ਲਾ ਕੇ ਉਹਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਸਾਰਾ SP ਹਰਪਾਲ ਸਿੰਘ ਦਾ ਹੀ ਕਰਾਇਆ ਹੋਇਆ ਵਾ। ਪਹਿਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨਸ਼ਿਆਂ ਦਾ ਇੱਕ ਲੈ ਕੇ ਆਏ, ਹੁਣ ਪੈਸਾ ਇਕੱਠਾ, ਜੇ ਪੈਸਾ ਇਕੱਠਾ ਕਰ ਤੁਹਾਡੇ ਤੋਂ ਪ੍ਰਸ਼ਾਸਨ ਹੈ, ਤੁਸੀਂ ਕਾਰਵਾਈ ਕਰੋ, ਨਹੀਂ ਤੇ ਅਸੀਂ ਤੁਹਾਡੇ ਤੇ ਹੁਣ ਕਾਰਵਾਈ ਕਰਾਂਗੇ ਇਹਨਾਂ ਤੇ।
ਤੁਸੀਂ ਕੀ ਕਾਰਵਾਈ ਲੈ ਕੇ ਆਏ ਹੋ? ਅੱਜ ਪ੍ਰੈਸ ਤੁਹਾਡੀ ਹੋਈ ਸੀ, ਪ੍ਰੈਸ ਦੇ ਵਿੱਚ ਤੁਸੀਂ 5 ਦਿਨ ਦਾ ਸਮਾਂ ਦਿੱਤਾ।
ਅਸੀਂ ਇਹਨੂੰ ਇੱਕ ਲੀਗਲ ਨੋਟਿਸ ਭੇਜਿਆ ADCP ਹਰਪਾਲ ਸਿੰਘ ਨੂੰ, ਤੇ ਉਹਦੇ ਵਿੱਚ ਇਹਨੂੰ ਕਿਹਾ ਗਿਆ ਜਿਹੜੇ ਜਿਹੜੇ ਇਹਨਾਂ ਨੇ ਇਹਨਾਂ ਕੀਤਾ ਕੰਮ, ਉਹਦੇ ਉਹਦੇ 5 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੇ, ਹਾਂ, ਉਹਦੇ ਸਬੰਧ ਦੇ ਵਿੱਚ ਮਾਫੀ ਮੰਗੇ, ਨਹੀਂ ਤੇ ਉਸ ਤੋਂ ਬਾਅਦ ਅਸੀਂ ਲੋਕ ਸਭਾ ਦੇ ਸਪੀਕਰ ਸਾਹਿਬ ਨੂੰ ਵੀ ਲਿਖ ਦਿੱਤੀ ਹੈ ਤੇ ਪ੍ਰਿਵਿਲੇਜ ਕਮੇਟੀ ਨੂੰ ਵੀ ਲਿਖਿਆ।
ਜੋ ਘਟਨਾ ਉਦੋਂ ਵਾਪਰੀ ਸੀ। ਪਰ ਸੋ ਖੁਦ ਮਿਲੇ ਹੋ ਤੁਸੀਂ ਉਹਨਾਂ ਨੂੰ ਕਿ ਜਾਂ ਕੇਵਲ ਲੈਟਰ ਤੱਕ?
ਨਹੀਂ, ਮੇਲਸ ਕੀਤੀਆਂ ਨੇ ਤੇ ਟਾਈਮ ਲੈ ਕੇ ਮਿਲਾਂਗੇ, ਪਰਸਨਲੀ ਮਿਲ ਕੇ। ਗਵਰਨਰ ਪੰਜਾਬ ਨੂੰ ਮੇਲ ਕੀਤੀ ਆ ਤੇ DGP Punjab ਨੂੰ ਮੇਲ ਕੀਤੀ ਆ, ਤਾਂ ਜੋ ਐਸੇ ਅਫਸਰ ਜੋ ਕਿ ਇੱਕ ਇੱਕ ਆਪਣੇ ਪੋਲੀਟੀਕਲ ਆਕਾ ਦਾ ਹੱਥ ਠੋਕਾ ਬਣ ਕੇ ਵਰਤ ਰਿਹਾ, ਇਹ ਲੋਕਾਂ ਨੂੰ ਕੀ ਇਨਸਾਫ ਦੇਣਗੇ? ਇਹ ਤੇ ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਹੋ ਕੇ ਚੱਲ ਰਿਹਾ ਤੇ ਐਡੀ ਮਤਲਬ ਘਟੀਆ ਬਿਆਨਬਾਜ਼ੀ ਕਰ ਰਿਹਾ। ਮੈਨੂੰ ਤਾਂ ਲੱਗਦਾ ਜਾਂ ਇਹਨੇ ਕੋਈ ਇਲੈਕਸ਼ਨ ਵਗੈਰਾ ਲੜਨੀ ਆ ਅੱਗੇ, ਇਹਦਾ ਕੋਈ ਸਬੰਧ ਹੈ ਤਾਂ ਆਪਣੇ ਪੋਲੀਟੀਕਲ ਆਕਾ ਨੂੰ ਖੁਸ਼ ਕਰ ਰਿਹਾ। ਮੈਨੂੰ ਸ਼ਾਇਦ ਕਿਤੇ ਕੌਂਸਲਰ ਟਿਕਟ ਦੇ ਦੇਣ।
ਇਹ ਜਿਹੜੀ ਤੁਸੀਂ ਨੋਟਿਸ ਭੇਜਿਆ ਹੋਇਆ, ਕਿੰਨੀ ਤਰੀਕ ਨੂੰ ਤੁਸੀਂ ਨੋਟਿਸ ਭੇਜਿਆ ਤੇ ਕਿਦਣ ਤੱਕ ਉਹ ਨਹੀਂ ਜਵਾਬ ਦਿੰਦੇ, ਉਸ ਤੋਂ ਬਾਅਦ 'ਚ ਕਾਰਵਾਈ ਹੋਊਗੀ?
ਇਹ ਨੋਟਿਸ 1 ਅਗਸਤ 2025 ਨੂੰ ਭੇਜਿਆ ਗਿਆ।
5 ਨੂੰ ਮਤਲਬ ਕਿ ਉਹਦੀ ਅਖੀਰਲੀ ਤਰੀਕ ਹੋਊਗੀ, 5 ਦਿਨ ਦਾ ਤੁਸੀਂ।
ਹਾਂਜੀ ਹਾਂਜੀ ਹਾਂਜੀ, 5 ਦਿਨ। ਉਸ ਤੋਂ ਬਾਅਦ ਅਸੀਂ ਜੋ ਵੀ ਸਾਡੀਆਂ ਲੀਗਲ ਰੈਮੇਡੀਜ਼ ਹੈ ਉਹ ਅਵੇਲ ਕਰਾਂਗੇ। ਇਹਦੇ ਖਿਲਾਫ ਕ੍ਰਿਮੀਨਲ ਤੇ ਸਿਵਲ ਸੂਟ ਦੋਵੇਂ ਫਾਈਲ ਕਰਾਂਗੇ, ਕ੍ਰਿਮੀਨਲ ਕੰਪਲੇਂਟ ਤੇ ਸਿਵਲ ਸੂਟ ਦੋਵੇਂ ਅਸੀਂ।
ਅੱਛਾ, ਜਿਹੜੀ ਤੁਸੀਂ ਉਹਨਾਂ ਨੂੰ ਮੈਸੇਜ ਦਿੱਤਾ ਹੋਇਆ, ਮੈਸੇਜ 5 ਦਿਨ ਦੇ ਉਹ ਲਿਖਤੀ ਮਾਫੀ ਮੰਗਣ ਦਾ ਕਿਹਾ ਉਹਨਾਂ ਨੂੰ, ਜਨਤਕ ਮਾਫੀ ਮੰਗਣੀ ਹੈ ਕਿ ਜਾਂ ਤੁਹਾਡੇ ਨਾਲ ਸਾਫ਼ ਰਾਬਤਾ ਕਾਇਮ ਕਰ?
ਲਿਖਤੀ ਔਰ ਜਨਤਕ, ਅਨਕੰਡੀਸ਼ਨਲ ਅਪੋਲੋਜੀ, ਬਗੈਰ ਸ਼ਰਤ ਤੋਂ।
ਲਿਖਤੀ ਤੇ ਜਨਤਕ ਤੌਰ ਤੇ ਮਾਫੀ ਮੰਗਦੇ ਆ ਤੇ ਫਿਰ ਤੁਸੀਂ ਇਸ ਚੀਜ਼ ਨਾਲ ਸਹਿਮਤ ਹੋਗੇ, ਫਿਰ ਅਗਲੀ ਕਾਰਵਾਈ ਨਹੀਂ ਹੋ ਸਕਦੀ।
ਹਾਂ, ਹਾਂਜੀ ਹਾਂਜੀ। ਫਿਰ ਅਸੀਂ ਦੇਖ ਹਾਂ, ਫਿਰ ਅਸੀਂ ਦੇਖਾਂਗੇ ਜੇ ਉਹ ਰਿਅਲਾਈਜ਼ ਕਰੂਗਾ, ਉਹ ਦੱਸੂਗਾ ਉੱਥੇ ਪੁੱਛ।
ਅੱਛਾ, ਉੱਪਰਲੇ ਉੱਚ ਅਧਿਕਾਰੀ ਨਾਲ ਤੁਹਾਡੀ ਕਿਸੇ ਨਾਲ ਗੱਲਬਾਤ ਹੋਈ? ਜੇ ਆਪਾਂ SP ਹਰਪਾਲ ਸਿੰਘ ਜੀ ਦੀ ਗੱਲ ਕਰਦੇ ਹਾਂ, ਉਹ ਤੋਂ ਬਾਅਦ 'ਚ ਉੱਚ ਅਧਿਕਾਰੀ ਵੀ ਉੱਥੇ ਸੀ ਜਾਂ ਉਹਨਾਂ ਦੇ ਕੋਈ ਅਫਸਰ ਸਾਹਿਬਾਨ ਜਾਂ ਉੱਚ ਅਧਿਕਾਰੀ ਨਾਲ ਕਿਸੇ ਨੂੰ ਹੋਰ ਹੀ ਮੇਲ ਕੀਤੀ ਆ ਕਿ ਜਾਂ ਇਕੱਲੀ ਹਰਪਾਲ ਸਿੰਘ ਜੀ ਨੂੰ ਮੇਲ ਹੋਈ?
ਨਹੀਂ ਜੀ, ਨਹੀਂ ਨਹੀਂ ਜੀ, ਇੱਕ ਮੇਲ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੂੰ ਵੀ ਕੀਤੀ ਹੈ ਜੀ।
ਹੂੰ ਹੂੰ
ਅੱਜ ਇਹਨਾਂ ਨੂੰ ਦੇਣ ਵੀ ਗਿਆ ਸੀ ਨੋਟਿਸ ਉੱਥੇ ADCP ਹਰਪਾਲ ਸਿੰਘ ਨੂੰ, ਜਿਹੜਾ ਉਹਨਾਂ ਨਹੀਂ ਲਿਆ, ਉਹਨਾਂ ਦੇ ਸਟਾਫ ਵੱਲੋਂ ਮਨਾ ਕਰ ਦਿੱਤਾ ਗਿਆ।
ਹੂੰ ਤੁਸੀਂ ਖੁਦ ਗਏ ਸੀ ਦੇ?
ਖੁਦ ਗਿਆ ਸੀ ਮੈਂ, ਮਨਾ ਕਰ ਦਿੱਤਾ।
ਹੂੰ ਹੂੰ ਮਨਾ ਕਰਨ ਦਾ ਕਾਰਨ ਕੀ ਲੱਗਦਾ ਤੁਹਾਨੂੰ?
ਬਸ ਇਹ ਬਚਣਾ ਚਾਹੁੰਦੇ ਆ, ਕਦੋਂ ਤੱਕ ਬਚਣਗੇ?
ਹੂੰ
ਇਹਨੂੰ ਲਮਕਾਉਣਾ ਚਾਹੁੰਦੇ ਆ ਵੀ ਸਾਨੂੰ ਕੱਲ੍ਹ ਨੂੰ ਕਹਿਣਗੇ ਸਾਨੂੰ ਨੋਟਿਸ ਨਹੀਂ ਮਿਲਿਆ, ਸਾਨੂੰ 2 ਦਿਨ ਦਾ ਟਾਈਮ ਹੋਰ ਚਾਹੀਦਾ। ਆਲਰੇਡੀ ਨੋਟਿਸ ਮੇਲ ਤੇ ਚਲੇ ਗਏ ਨੇ। DGP Punjab ਨੂੰ ਵੀ ਇਹਨਾਂ ਦੀ ਕੰਪਲੇਂਟ ਭੇਜ ਦਿੱਤੀ ਆ ਤੇ ਹੋਰ ਉੱਚ ਅਫਸਰ ਗਵਰਨਰ ਆਫ ਪੰਜਾਬ ਨੂੰ ਵੀ।
ਹੂੰ ਹੂੰ 5 ਦਿਨ ਤੋਂ ਬਾਅਦ ਦੇ ਵਿੱਚ ਉਹ ਕਿਹੜੀ ਕਾਨੂੰਨੀ ਕਾਰਵਾਈ ਕੀ ਹੁੰਦੀ ਹੈ ਇਹਦੇ ਵਿੱਚ?
ਡੈਫਾਮੇਸ਼ਨ ਦਾ ਇੱਕ ਕੇਸ ਚਲੇਗਾ, ਕ੍ਰਿਮੀਨਲ ਇੰਟੀਮੀਡੇਸ਼ਨ ਦਾ ਤੇ ਡੈਫਾਮੇਸ਼ਨ ਇਹਨਾਂ ਇੱਕ ਚੁਣੇ ਹੋਏ ਨੁਮਾਇੰਦੇ ਦੇ ਖਿਲਾਫ ਇੱਕ ਵਿਦਆਊਟ ਐਨੀ ਫੈਕਟਸ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਕੰਪਲੇਂਟ ਚੱਲੇਗੀ।
ਐਡਵੋਕੇਟ ਸਾਹਿਬ, ਕੀ ਵੇਖਦੇ ਹੋ ਤੁਸੀਂ, ਪ੍ਰਸ਼ਾਸਨ ਦੀਆਂ ਕੀ ਜ਼ਿੰਮੇਵਾਰੀਆਂ ਹੁੰਦੀਆਂ? ਸਾਹਮਣੇ ਜੇ ਆਪਾਂ ਗੱਲ ਕਰੀਏ, ਇੱਕ ਉਹ ਪਰਿਵਾਰ ਸੀ ਜਿਹੜਾ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ MP ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਸੀ, ਇੱਕ ਪਾਸੇ SP ਸਾਹਿਬਾਨ ਹਰਪਾਲ ਸਿੰਘ ਜੀ, ਕਿਉਂਕਿ ਦੋਵੇਂ ਹੀ ਜੇ ਆਪਾਂ ਗੱਲ ਕਰੀਏ ਉਧਰਲੇ ਪਾਸੇ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਸੀ ਤੇ ਇੱਕ ਪਾਸੇ ਵੈਸੇ ਤਾਂ ਕੋਈ ਲੇਡੀਜ਼ ਦੇ ਉੱਤੇ ਹੱਥ ਚੁੱਕਣ ਦਾ ਸਵਾਲ ਵੇ ਖੜਾ ਨਹੀਂ ਹੁੰਦਾ ਜੇ ਆਪਾਂ ਵੈਸੇ ਗੱਲ ਕਰਦੇ ਹਾਂ, ਪਰ ਇੱਕ ਪਾਸੇ ਇੱਕ ਵੱਡੇ ਅਫੀਸਰ ਸਾਹਿਬਾਨ, ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ, ਉਹ ਵੀ MP ਹੈ ਇਸ ਟਾਈਮ ਦੇ ਉੱਤੇ।
ਇਹ ਤੁਸੀਂ ਦੇਖ ਪਾਓਗੇ ਵੀ ADCP ਹਰਪਾਲ ਸਿੰਘ ਵਿਦਆਊਟ ਸਿਵਲ ਦੇ ਵਿੱਚ ਆਇਆ, ਉਹ ਕਿੰਨਾ ਕੁ ਆਪਣੀ ਜ਼ਿੰਮੇਵਾਰੀ ਨਾਲ ਡਿਊਟੀ ਕਰਦੇ, ਇੱਥੋਂ ਪਤਾ ਲੱਗ ਜਾਂਦਾ। ਸੁਪਰੀਮ ਕੋਰਟ ਵੱਲੋਂ ਕਲੀਅਰ ਇੰਸਟਰਕਸ਼ਨਸ ਆ ਕਾਨੂੰਨ, ਜੇ ਤੁਸੀਂ ਕਿਸੇ ਬੰਦੋਬਸਤ ਡਿਊਟੀ ਦੇ ਵਿੱਚ ਜਾ ਰਹੇ ਹੋ ਜਾਂ ਕਿਤੇ ਤੁਸੀਂ ਕੋਰਟ ਪ੍ਰੈਮਿਸਿਸ ਦੇ ਵਿੱਚ ਜਾ ਰਹੇ ਹੋ, ਤੁਸੀਂ ਵੈਲ ਡਰੈਸ, ਜੋ ਤੁਹਾਡੀ ਯੂਨੀਫਾਰਮ ਆ ਉਹਦੇ ਵਿੱਚ ਹੋ ਗਏ।
ਅੱਛਾ, ਉਦੋਂ ਉਹ ਕੋਰਟ ਦੇ ਵਿੱਚ ਸੀ ਕੋਰਟ।
ਉਦੋਂ ਸਿਵਲ ਦੇ ਵਿੱਚ ADCP court complex ਦੇ ਵਿੱਚ ਹੀ ADCP ਹਰਪਾਲ ਸਿੰਘ ਸਿਵਲ ਦੇ ਵਿੱਚ ਜਾ ਕੇ ਥ੍ਰੈਟਨ ਕਰ ਰਿਹਾ ਸੀ। ਉਹ ਐਦਾਂ ਲੱਗ ਰਿਹਾ ਸੀ ਜਿਵੇਂ ਕਿਸੇ ਕੋਈ ਮਾਫੀਆ ਗੁੰਡਾ ਹੋਵੇ, ਇਦਾਂ ਐਕਟ ਕਰ ਰਿਹਾ ਸੀ। ਜੇ ਕਿਸੇ ਨੇ ਕੋਈ ਗਲਤ ਕੀਤਾ, ਉਹ ਕਾਰਵਾਈ ਕਰ ਸਕਦਾ ਸੀਗਾ। ਜੋ ਉਹਨਾਂ ਕੋ ਜੇ ਕਿਸੇ ਨੂੰ ਕਾਨੂੰਨ ਦਾ ਨਹੀਂ ਪਤਾ, ਉਹ ਦੱਸ ਸਕਦਾ ਸੀ ਅਸੀਂ ਕਾਨੂੰਨ ਅਨੁਸਾਰ ਤੁਹਾਨੂੰ ਨਹੀਂ ਮਿਲਾ ਸਕਦੇ।
ਹੂੰ ਹੂੰ
ਇਹ ਤੇ ਉੱਥੇ ਧੱਕਾ ਮੁੱਕੀ ਕਰਨਾ ਇਹ ਸ਼ੋਭਾ ਨਹੀਂ ਦਿੰਦਾ। ਇਹ ਕਾਨੂੰਨ ਦਾ ਰਾਜ ਆ। ਇੱਥੇ ਮੈਨੂੰ ਲੱਗਦਾ ਇਹ ਗੁੰਡਾ ਰਾਜ ਇਹਨਾਂ ਨੇ ਬਣਾਇਆ। ਇੱਕ ਮੈਨੂੰ ਉਹ ਜਿਹੜਾ ਐਕਟ ਆ ADCP ਹਰਪਾਲ ਸਿੰਘ ਦਾ, ਇਹ ਪੁਲਿਸ ਆਫੀਸਰ ਦਾ ਐਕਟ ਨਹੀਂ ਸੀ ਲੱਗਦਾ, ਡੈਕੋਰਮ ਪੁਲਿਸ ਆਫੀਸਰ। ਇਹ ਕਿਤੇ ਮਤਲਬ ਕਿਸੇ ਹੋਰ ਮੈਂ ਕਹਿੰਦਾ ਵੀ ਘਟੀਆ ਬੰਦੇ ਦਾ, ਡਿੱਗੇ ਹੋਏ ਬੰਦੇ, ਮਿਆਰ ਦੇ ਬੰਦੇ ਦਾ ਐਕਟ ਲੱਗਦਾ ਵਾ।
ਹੂੰ
ਤੇ ਇਹ ਜਿਹੜੀ ਪੁਲਿਸ ਆ, ਇਹ ਪੁਲਿਸ ਆ, ਜਿਹੜੇ ਇਹੋ ਜਿਹੇ ਆਫੀਸਰ ਆ, ਇਹਨਾਂ ਨੂੰ ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ, ਤੁਸੀਂ KPS Gill ਦੇ ਵਾਰਸ ਬਣ ਕੇ ਇੱਦਾਂ ਜ਼ੁਲਮ ਕਰ ਰਹੇ ਹੋ। ਜਸਵੰਤ ਸਿੰਘ ਖਾਲੜਾ ਦੇ ਵਾਰਸ ਵੀ ਅਜੇ ਜੀਂਦਾ ਵਾ, ਅਸੀਂ ਤੁਹਾਨੂੰ ਜਸਵੰਤ ਸਿੰਘ ਖਾਲੜਾ ਦੇ ਵਾਰਸ ਬਣ ਕੇ ਟੱਕਰਾਂਗੇ।
ਤੇ ਸਮੇਂ-ਸਮੇਂ ਤੇ ਜਿਹੜੀ ਇਹ ਵਰਦੀ ਆ ਸੁਰਖੀਆਂ 'ਚ ਰਹਿੰਦੀ ਆ। ਥੋੜਾ ਸਮਾਂ ਪਹਿਲੋਂ ਦੀ ਗੱਲ ਕਰਦੇ ਆ, ਕਰਨਲ ਬਾਠ ਸੀ ਜਿਨ੍ਹਾਂ ਨੂੰ ਹੋਰ ਪਾਸੇ ਜਾ ਕੇ ਇਨਸਾਫ ਦੀ ਗੁਹਾਰ ਲਗਾਉਣੀ ਪੈ ਗਈ। ਇੱਕ ਨੌਜਵਾਨ ਸੀ ਜਿਹੜਾ ਕਿ ਆਈਲੈਟਸ ਸੈਂਟਰ ਦੇ ਵਿੱਚ ਟੀਚਰ ਸੀ, ਉਹਨੂੰ ਕੁੱਟ-ਕੁੱਟ ਕੇ ਮਾਰਤਾ ਜਾਂਦਾ ਵਾ। ਇੱਕ ਪਿੰਡ ਦਾ ਸਰਪੰਚ ਸੀ, ਉਹਨੇ ਸਮੇਂ ਦੀ ਹਾਕਮ ਜਮਾਤ ਦੇ ਉੱਤੇ ਇਲਜ਼ਾਮ ਲਾਏ ਕਿ ਮੇਰੇ ਮਰਨ ਦਾ ਕਾਰਨ ਹੀ ਸਮੇਂ ਦੀ ਹਾਕਮ ਜਮਾਤ। ਕਾਰਨ ਕੀ ਲੱਗਦਾ ਤੁਹਾਨੂੰ ਇਸ?
ਇਹ ਪਿਛਲੇ ਸਮੇਂ ਤੋਂ ਪੁਲਿਸ ਦਾ ਜੋ ਪੈਟਰਨ ਆ, ਪਿੱਛੇ ਵੀ ਕਿੰਨੇ ਮੁੰਡਿਆਂ ਨੂੰ ਘਰੋਂ ਚੁੱਕ ਚੁੱਕ ਮਾਰਿਆ ਗਿਆ, ਇਹ ਅੱਜ ਦਾ ਨਹੀਂ, ਪਿਛਲੇ ਸਮੇਂ ਤੋਂ।
ਹੂੰ
ਤੇ ਜਿਹੜੇ ਉਹ ਰਿਸਪੌਂਸੀਬਲ ਪੁਲਿਸ ਅਫਸਰ ਸੀ, 99% ਲੋਕਾਂ ਨੂੰ ਕੈਦ ਹੋ ਰਹੀ ਹੈ। ਤੇ ਜਿਹੜੇ ਅੱਜ ਕਰ ਰਹੇ, ਇਹਨਾਂ ਨੂੰ ਵੀ ਅਗਾਂਹ ਹੋਣੀ, ਇਹਨਾਂ ਨੂੰ ਉਹਨਾਂ ਤੋਂ ਸਬਕ ਲੈਣਾ ਚਾਹੀਦਾ। ਜਿਸ ਕਿਸੇ ਸਟੇਟ ਦੇ ਜਾਂ ਕਿਸੇ ਪੋਲੀਟੀਕਲ ਪਾਰਟੀ ਦੇ ਹੱਥ ਠੋਕੇ ਬਣ ਕੇ ਗਲਤ ਕੰਮ ਨਾ ਕਰਨ, ਇਹਨਾਂ ਨੂੰ ਮੈਂ ਸੁਝਾਅ ਦਿੰਦਾ ਵਾਂ। ਨਹੀਂ ਤਾਂ ਜੋ ਪਿਛਲਿਆਂ ਨਾਲ ਹੋ ਰਿਹਾ, ਉਹ ਉਸੇ ਤਰ੍ਹਾਂ ਇਹਨਾਂ ਨੂੰ ਸਜ਼ਾਵਾਂ ਹੋਣਗੀਆਂ। ਕੋਰਟ ਤੇ 99% ਸਜ਼ਾਵਾਂ, ਕਨਵਿਕਸ਼ਨ ਹੋ ਰਹੀ ਆ, ਜਿਹੜੇ ਇਹਨਾਂ ਅਬਡਕਸ਼ਨ ਕਰਕੇ ਜਾਂ ਕਤਲ ਕਰਕੇ ਬੱਚੇ ਮਾਰੇ ਆ। ਤੇ ਮੈਨੂੰ ਲੱਗ ਰਿਹਾ ਇਹਦੇ ਵਿੱਚ ਪੁਲਿਸ ਦਾ ਰਾਜ, ਸਟੇਟ ਦੇ ਵਿੱਚ ਜਿਹੜੀ ਐਡਮਿਨਿਸਟ੍ਰੇਸ਼ਨ, ਪੋਲੀਟੀਕਲ ਮਸ਼ੀਨਰੀ ਜਾਂ ਉਹ ਡਿਫੰਕਟ ਹੋ ਚੁੱਕੀ ਆ, ਸਿਰਫ ਪੁਲਿਸ ਰਾਜ ਚੱਲ ਰਿਹਾ ਵਾ। ਤੇ ਪੁਲਿਸ ਰਾਜ ਵੀ ਕਾਨੂੰਨ ਦਾ ਰਾਜ ਨਹੀਂ, ਇੱਕ ਗੁੰਡਿਆਂ ਦਾ ਰਾਜ ਚੱਲ ਰਿਹਾ। ਜਿਹਨੂੰ ਮਰਜ਼ੀ ਜਿੱਥੋਂ ਮਰਜ਼ੀ ਚੁੱਕ ਕੇ ਮਾਰ ਦੋ, ਕੋਈ ਇੱਥੇ ਪੁੱਛ ਨਹੀਂ, ਕੋਈ ਗੱਲ ਨਹੀਂ ਹੈ। ਜਿਹੜਾ ਕੋਈ ਬੋਲਦਾ ਉਹ 'ਤੇ ਕੇਸ ਪਾ ਕੇ ਅੰਦਰ ਭੇਜ ਦਿਓ।
ਧੰਨਵਾਦ ਪੰਨੂ ਸਾਹਿਬ। ਐਡਵੋਕੇਟ ਸਾਹਿਬ ਪੰਨੂ ਜੀ ਸਾਡੇ ਨਾਲ ਸੀ। ਕੁਝ ਦਿਨ ਪਹਿਲਾਂ ਜਦੋਂ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ, ਜਿਹੜੇ ਡਿਬਰੂਗੜ੍ਹ ਜੇਲ੍ਹ ਚੋਂ ਖਾਸ ਕਰਕੇ 9 ਜਣੇ ਆਏ ਆ ਤੇ ਬਾਕੀਆਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਸੀ, ਉਸ ਤੋਂ ਬਾਅਦ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਮਾਤਾ ਦੇ ਨਾਲ ਤੇ ਜੋ SP ਹਰਪਾਲ ਸਿੰਘ ਜੀ ਦੇ ਵਿੱਚ ਆਪਸੀ ਕਸ਼ਮਕਸ਼ ਹੋਈ, ਉਹਦੇ ਵਿੱਚ ਉਹਨਾਂ ਵੱਲੋਂ ਜੋ ਲਫ਼ਜ਼ ਬੋਲੇ ਗਏ ਸੀ, ਉਹਨਾਂ ਲਫ਼ਜ਼ਾਂ ਨੂੰ ਆਧਾਰ ਬਣਾ ਕੇ ਅੱਜ ਪ੍ਰੈਸ ਕਾਨਫਰੰਸ ਵੀ ਹੋਈ ਹੈ। 5 ਦਿਨ ਦਾ ਸਮਾਂ ਜਿਹੜਾ ਕਿ 5 ਦਿਨ ਦੇ ਵਿੱਚ ਕਿਹਾ ਕਿ ਜੇ ਅਫਸਰ ਸਾਹਿਬਾਨ ਮਾਫੀ ਨਹੀਂ ਮੰਗਦੇ ਤੇ ਫਿਰ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਇਹ ਇੱਥੇ ਥੋੜ੍ਹੀ ਦੇਰ ਪਹਿਲਾਂ ਪ੍ਰੈਸ ਕਾਨਫਰੰਸ ਹੋਈ ਸੀ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ, ਪਿਤਾ ਜੀ, ਉਹਨਾਂ ਦੇ ਚਾਹਣ ਵਾਲੇ ਤੇ ਬਾਕੀ ਸਾਰੇ ਸੀ, ਪਰ ਉਹਦੇ ਵਿੱਚ ਵੀ ਬਰੀਫ ਕਰ ਦਿੱਤਾ ਗਿਆ ਸੀ ਐਡਵੋਕੇਟ ਪੰਨੂ ਵੱਲੋਂ ਕਿ ਜੇ 5 ਦਿਨ ਦੇ ਵਿੱਚ ਇਹਦੇ ਉੱਤੇ ਕੋਈ ਸਪਸ਼ਟੀਕਰਨ ਜਾਂ ਮਾਫੀਨਾਮਾ ਨਹੀਂ ਆਉਂਦਾ ਤੇ ਇਹ ਤੋਂ ਬਾਅਦ ਦੇ ਵਿੱਚ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਦੇਖਦੇ ਹਾਂ ਦੋਵੇਂ ਪੱਖ ਕੀ ਮਾਫੀਨਾਮਾ ਆਉਂਦਾ ਕਿ ਜਾਂ ਅੰਮ੍ਰਿਤਪਾਲ ਸਿੰਘ ਦੇ ਸਾਥੀ, ਜਿਹੜੇ ਕਿ ਇਸ ਟਾਈਮ ਦੇ ਉੱਤੇ ਪ੍ਰੈਸ ਕਾਨਫਰੰਸ ਕਰਕੇ ਵੀ ਗਿਆ, ਪਰਿਵਾਰਕ ਪ੍ਰੈਸ ਕਾਨਫਰੰਸ ਕਰਕੇ ਗਿਆ ਤੇ ਐਡਵੋਕੇਟ ਸਾਹਿਬ ਵੱਲੋਂ ਕੇਸ ਪਾ ਦਿੱਤਾ ਗਿਆ ਵਾ, ਨੋਟਿਸ ਭੇਜ ਦਿੱਤਾ ਗਿਆ ਵਾ ਤੇ ਕਹਿੰਦੇ ਕਿ 5 ਦਿਨ ਦੇ ਵਿੱਚ ਅਸੀਂ ਜਾ ਕੇ ਫਿਰ ਕੇਸ ਦਾਇਰ ਕਰ ਦਾਂਗੇ।